ਕਹਿ ਰਹੀ ਹਾਂ ਮੈਂ।
ਤੁਸੀਂ ਕਹਿ ਨਹੀਂ ਰਹੇ ਸੀ ਕਿ ਮੈਂ ਕਹਿ ਰਹੀ ਸੀ ਆਪਾਂ ਉਹ ਕਰਾਂਗੇ, ਤੁਸੀਂ ਕਹੇ ਸੀ ਉੱਧਰ ਜਾਵਾਂਗੇ ਆਪਾਂ।
ਬਸ ਉਵੇਂ ਹੀ ਠੰਡ 'ਚ ਭਜਾਉਣ ਦੀ ਆਦਤ ਪਈ ਹੋਈ ਹੈ, ਹੋਰ ਤਾਂ ਕੀ ਹੈ।
ਹਾਏ ਪਾਪਾ।
ਹਾਂਜੀ ਮੇਰੇ ਬੱਚਿਓ, ਕਿਵੇਂ ਹੋ ਤੁਸੀਂ?
ਬੱਚਿਓ ਨਹੀਂ।
ਬੱਚਿਓ ਨਹੀਂ, ਸਬਸਕ੍ਰਾਈਬਰਸ।
ਇੱਧਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog.
New vlog ਅਸੀਂ ਰਾਤ ਨੂੰ ਸਟਾਰਟ ਕਰ ਰਹੇ ਹਾਂ 8 ਵਜੇ, ਤੇ ਮੈਂ ਹੁਣ ਦਮਨ ਟਿਊਸ਼ਨ ਤੋਂ ਲੈ ਕੇ ਆਈ, ਤੁਸੀਂ ਇਸੇ ਵਲੌਗ ਦੇ ਵਿੱਚ ਦੇਖਿਓ। ਤੇ ਹੁਣ ਦਮਨ ਨੂੰ ਯਾਦ ਆ ਗਿਆ ਕਿ ਦਮਨ ਦੇ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ ਕਿ ਮੈਨੂੰ ਸਪੋਰਟਸ ਸ਼ੂਜ਼ ਲਾ ਕੇ ਦਿਓ, ਲਾ ਕੇ ਦਿਓ। <laughs> ਮੇਰੇ ਪਤੇ ਦੀ ਗੱਲ ਯਾਦ ਚੇਤੇ ਆ ਗਈ। ਹੁਣ ਪਾਪਾ ਆਏ ਨੇ, ਇਹ ਪਾਪਾ ਆਏ ਨੇ ਤੇ ਮੈਂ ਪਾਪਾ ਨਾਲ ਜਾਊਂਗੀ। ਮੰਮਾ ਨਾ ਸਾਨੂੰ ਜ਼ਿਆਦਾ ਨਹੀਂ ਉਹ ਕਰਨ ਦਿੰਦੀ ਖਰਚਾ, ਤੇ ਪਾਪਾ ਬਸ
ਪਾਪਾ ਇਹ ਕਹਿੰਦੇ, ਪਾਪਾ ਕੋਈ ਨਾ ਪੁੱਤ, ਜਿਹੜਾ ਪਸੰਦ ਹੈ ਲੈ ਲਓ। ਪਾਪਾ ਇਨਕਾਰ ਨਹੀਂ ਕਰਦੇ।
ਪਾਪਾ ਦੇ ਰਹੇ ਨੇ ਤੁਹਾਨੂੰ ਇਹ।
ਪਾਪਾ ਜਿਹੜੇ ਨੇ ਤੱਥੇ ਨਾਲ ਖਰਚੇ ਕਰਦੇ ਨੇ ਨਾ।
ਮੈਂ ਕਿਹਾ ਪੁੱਤ ਇੱਕ ਵਾਰੀ ਚੀਜ਼ ਲੈਣੀ ਹੈ, ਜਿਹੜੀ ਮਰਜ਼ੀ ਪਸੰਦ ਕਰ ਲਓ।
ਇੱਕ ਵਾਰੀ ਚੀਜ਼ ਅੱਜ ਕੱਲ੍ਹ ਉਹ ਜ਼ਮਾਨੇ ਗਏ ਇੱਕ ਵਾਰ ਚੀਜ਼ ਲੈਣ ਵਾਲੇ, ਅੱਜ ਕੱਲ੍ਹ ਜ਼ਮਾਨੇ ਉਹ ਨੇ ਕਿ ਬਸ
ਮਾਂ ਨੂੰ ਪਤਾ ਹੁੰਦਾ ਕਬੀਲਦਾਰੀ। ਆ ਵਾਕਈ।
ਫਰਲੇ ਉਡਾਓ।
ਵੀ ਆ ਇੱਕ ਸਾਲ ਚੱਲਿਆ, ਉਹ ਤੋਂ ਬਾਅਦ ਉਹਦਾ ਟ੍ਰੈਂਡ ਜਿਹਾ ਖਤਮ ਹੋ ਜਾਂਦਾ।
ਇੱਕ ਸਾਲ ਵੀ ਕਿੱਥੇ, ਕਦੋਂ ਬੂਟ ਲੈ ਕੇ ਦਿੱਤੇ ਆ?
ਹਾਂ,
ਆ ਪਏ ਨੇ, ਆ ਦੇਖਿਓ। ਜਦੋਂ ਅਸੀਂ ਸੰਗਰੂਰ ਆਏ ਹਾਂ ਤਾਰ,
ਮੰਮਾ ਇਹ ਤਾਂ ਬਹੁਤ ਮਹੀਨਾ ਦੋ।
ਹਾਂ, ਇਹ 6 ਮਹੀਨੇ ਨਹੀਂ ਹੋਏ ਇਹਨੂੰ ਤੇ ਆ ਆ ਕਿਹੜੀ ਚੀਜ਼ ਆ ਗਈ।
ਸਾਨੂੰ 6 ਮਹੀਨੇ ਹੋਏ ਨੇ ਆਏ ਨੂੰ। ਹਾਂ,
ਹਾਲਾਤ ਦੇਖਿਓ ਸ਼ੂਜ਼ਾਂ ਦੇ ਮੰਮਾ, ਦੇਖਿਓ।
ਹਾਲਾਤ ਐਡੇ ਵੀ ਮਾੜੇ ਨਹੀਂ, ਮੈਂ ਕੈਪ ਪਾ ਲਾਂਗਾ। ਤੇ ਟਾਈਮ 8 ਵਜੇ ਦਾ ਹੋ। ਲਓ ਜੀ, ਸਾਡਾ ਦਮਨ ਪੁੱਤ ਆ ਗਿਆ ਟਿਊਸ਼ਨ ਤੋਂ ਤੇ ਮੈਂ ਲੈਣ ਆਈ ਆ। ਹੁਣ ਟਾਈਮ 6:15 ਵਜੇ ਦਾ, ਹਨੇਰਾ ਹੋ ਜਾਂਦਾ ਕਾਫੀ। ਆਜੋ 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 ਆਜੋ। ਸਕੂਟਰੀ ਵੀ ਡਿੱਕੇ ਡੋਲੇ ਖਾ ਰਹੀ, ਠੰਡ ਕਰਕੇ ਸਟਾਰਟ ਨਹੀਂ ਹੋ ਰਹੀ। ਚੰਗੀ ਤਰ੍ਹਾਂ ਉੱਪਰ ਕੈਪ ਕੂਪ ਪਾ ਲਓ, ਵਿੱਚੇ ਹੀ ਵਿੱਚੇ ਚੰਗੀ ਤਰ੍ਹਾਂ ਪਾ ਲਓ।
ਯਾਰ ਇਹ ਤਾਂ ਉਹ ਕਿੱਥੇ ਗਿਆ?
ਤੇ ਹਨੇਰਾ ਹੋ ਗਿਆ ਬਸ, ਕੈਮਰੇ ਥੋੜਾ ਸਾਫ਼ ਦਿਖ ਰਿਹਾ, ਉਹ ਹਨੇਰਾ ਹੈ। ਵਿੱਚੇ ਹੀ ਹੈ, ਵਿੱਚੇ ਹੀ, ਚੰਗੀ ਤਰ੍ਹਾਂ ਕੱਢ ਕੇ ਪਾ। ਨਹੀਂ ਬਸ ਅੱਗੋਂ ਫੜ ਲਈ ਹੱਥ ਨਾਲ, ਬੈਗ ਪਿੱਛੇ ਆ ਕੋਈ ਆ ਵੇ ਸਾਈਡ ਤੇ, ਸਾਈਡ ਤੇ, ਇਧਰ ਸਾਈਡ ਤੇ, ਇਹ ਉਹ ਪਿੱਛੇ। ਹਾਂ ਆ ਆ ਜਾ ਫਟਾਫਟ ਆ ਜਾ, ਟਰੈਕਟਰ ਆ ਗਿਆ, ਟਰੈਕਟਰ ਆ ਰਿਹਾ, ਟਰੈਕਟਰ। दमन आज हम आपको ना ठंडी ठंडी सैर कराएंगे।
ਹੋਰ ਯਾਰ ਤੇਜ਼ ਚੱਲੋ ਘਰੇ ਤੁਸੀਂ।
ਮੈਂ ਤੇਜ਼, ਮੇਰੇ ਹੱਥ ਠਰਦੇ ਨੇ, ਮੈਂ ਗਲਵਸ ਨਹੀਂ ਪਾ ਕੇ ਆਈ। ਸ਼ਾਬਾਸ਼। ਬਹੁਤ ਜ਼ਿਆਦਾ ਠੰਡ ਹੈ ਆ, 2 ਦਿਨਾਂ ਤੋਂ ਕਾਫੀ ਠੰਡ ਪੈ ਰਹੀ।
ਹਾਂ, 2 ਦਿਨ ਤਾਂ ਬਹੁਤ ਠੰਡ ਰਹੀ ਹੈ।
ਆਪਾਂ ਨੇ ਜੇ ਬਾਜ਼ਾਰ 'ਚ ਗੇੜਾ ਲਾਣਾ
ਮੰਮਾ ਨਹੀਂ ਯਾਰ, ਛੇਤੀ ਘਰੇ ਚਲੋ, ਮੇਰੇ ਹੁਣ ਹੱਥ ਠਰ ਰਹੇ ਨੇ ਮੇਰੇ।
ਆ, ਮੈਂ ਉੱਥੇ ਨਹੀਂ ਹੱਥ ਠਰਦੇ, ਆਪਾਂ ਦੁਕਾਨ ਤੇ ਬਹਿ ਜਾਣਾ, ਟੈਨਸ਼ਨ ਨਾ ਲੈ ਤੂੰ।
ਜਾਣਾ ਕਿੱਥੇ ਹੈ?
ਬਾਜ਼ਾਰ ਬਾਜ਼ਾਰ ਮੈਂ ਨਾ ਮਫਲਰ ਲੈ ਕੇ ਆਉਣਾ ਆਪਣਾ, ਤੈਨੂੰ ਲੈ ਕੇ ਆਉਣੀ ਆ ਤਾਂ ਮੈਨੂੰ ਠੰਡ ਬਹੁਤ ਲੱਗਦੀ, ਮੇਰਾ ਮਫਲਰ ਨਹੀਂ ਹੈਗਾ ਸਿਰ ਤੇ, ਕੈਪ ਪਾ ਕੇ ਉੱਤੋਂ ਦੀ ਲੈ ਲਾ ਕਰਾਂਗੀ।
ਅੱਛਾ ਅੱਛਾ।
ਤਾਰ
ਅਰੇ ਉਹ ਪਏ ਸੀ ਕਿ ਕੱਲ ਜਿਹੜੇ ਮੈਂ ਪਾਏ ਸੀ।
ਮੈਂ ਨਾ ਕੱਲ ਲੌਂਗ ਕੋਟ ਦੇਖ ਕੇ ਆਈ ਹਾਂ, ਬੜਾ ਹੀ ਸੋਹਣਾ ਸੀ ਗ੍ਰੇ ਕਲਰ ਦਾ, ਮੈਨੂੰ ਪਸੰਦ ਆ ਗਿਆ, ਪਰ ਉਹਦਾ ਰੇਟ ਬੜਾ ਜ਼ਿਆਦਾ ਸੀ। ਮੈਂ ਕਿਹਾ ਛੱਡ, ਕੀ ਕਰਨਾ, ਪੈਣਾ ਤੇ ਇੱਕ ਦੋ ਦਿਨ ਹੀ ਹੈ। ਮੈਂ ਵੀ ਗਮਚੇ ਦੀ ਬੁੱਕਲ ਮਾਰ ਲਾਂ। ਤੇ ਹੁਣ ਨਾ ਇੱਧਰ ਮੇਰੇ ਨਾਲ ਗੱਲ ਕਰਾ। ਹੁਣ ਨਾ ਮੇਰਾ ਮਨ ਜਿਹਾ ਬਣ ਡਿਆ ਕਿ ਮੈਂ ਲੌਂਗ ਕੋਟ ਲੈ ਲਾਂ। ਡਬਲ ਮਾਈਂਡਡ ਜੀ ਆ, ਸਮਝ ਨਹੀਂ ਲੱਗਦੀ। ਹੈਗੇ ਗਲਵਸ? ਹੈ ਨਹੀਂ ਗਲਵਸ ਹੋਰ ਹੈ ਨਹੀਂ।
ਨਹੀਂ, ਕੱਲ ਜਿਹੜੇ ਪਾਏ ਸੀ ਆ ਪਏ ਨੇ।
ਇਹ ਦਮੂ ਨੂੰ ਦੋ, ਮੇਰਾ ਤੇ ਸਰ ਜੂਗਾ, ਮੇਰੇ ਪੁੱਤ ਨੂੰ ਦੋ ਵਿਚਾਰੇ ਨੂੰ।
ਲੈ। ਓਏ, ਮੇਰੀ ਗੱਲ ਸੁਣੋ, ਇੱਕ ਸਕੂਟਰੀ ਤੇ ਤਿੰਨ ਜਾਣੇ ਜਾਵਾਂਗੇ?
ਹੋਰ ਵਧੀਆ ਨਿੱਘ ਜਿਹਾ ਆ ਜਾਂਦਾ।
ਪਾਪਾ, ਗੱਡੀ ਕੱਢ ਲਓ।
ਗੱਡੀ ਤਾਂ ਹੈ ਨਹੀਂ।
ਗੱਡੀ ਕਿੱਥੋਂ ਕੱਢਣਾ?
ਗੱਡੀ ਹੈ ਨਹੀਂ, ਗੱਡੀ ਕੱਢਣੀ ਕਿੱਥੋਂ ਆ?
ਨਵੀਂ ਕਢਾ ਲੈਨੇ ਆ।
ਬੜਾ ਕੁਛ ਹਜੇ ਕਰਨ ਵਾਲਾ, ਨਵੀਂ ਕਢਾ ਲੈਣਾ, ਨਵੀਂ ਕਢਾ।
ਥੱਲੇ ਥੱਲੇ ਆਂਟੀ ਤੋਂ ਲੈ। ਚੱਲ ਚੱਲ ਚੱਲ,
ਆਂਟੀ ਕਹਿਣਗੇ ਅੱਧੀ ਰਾਤ ਨੂੰ ਤੁਰਦੇ ਨੇ ਇਹ, ਬੇਟੈਮੇ ਬੰਦੇ ਨੇ ਇਹ।
ਚੱਲ ਚੱਲ, ਆ ਜਾ ਆ ਜਾ, ਹੁਣ ਜਲਦੀ ਕਰੋ ਥੋੜਾ ਜਿਹਾ।
ਦਮਨ, ਪਾ ਲੈ ਸ਼ੂਜ਼ ਪੈਰਾਂ 'ਚ।
ਉਹ ਚੱਪਲਾਂ।
ਆਹ ਦੇਖ ਲੈ, ਚੱਪਲਾਂ 'ਚ ਸੌਕਸ ਪਾਈ ਫਿਰਦੀ ਹੈ। ਪਾਓ ਫਟਾਫਟ।
ਉਹ ਵੀ ਮੈਂ ਆਹੀ ਪਾ ਕੇ ਜਾਨੀ ਆ, ਕਹਿਣਗੇ ਕਿ ਹਾਂ, ਕੁੜੀ ਕੋਲ ਸੱਚੀ ਸ਼ੂਜ਼ ਨਹੀਂ ਹੈਗੇ।
ਹਾਂ, ਤੇ ਲਓ ਗਾਇਜ਼, ਅਸੀਂ ਜਾ ਕੇ ਮਿਲਦੇ ਹਾਂ ਉੱਥੇ। ਜੇ ਮਿਲਿਆ ਗਿਆ ਜ਼ਰੂਰ ਮਿਲਾਂਗੇ, ਜੇ ਨਾ ਮਿਲਿਆ ਗਿਆ ਫਿਰ ਘਰੇ ਆ ਕੇ ਤਾਂ ਤੁਹਾਨੂੰ ਮਿਲਾਂਗੇ, ਹਨਾ। ਮੈਂ ਉਧਰ ਸ਼ੀਸ਼ੇ 'ਚ ਦੇਖ ਕੇ ਗੱਲ ਕਰ ਰਹੀ ਹਾਂ ਕਿ ਸਾਹਮਣੇ ਸ਼ੀਸ਼ਾ ਲੱਗਾ ਹੋਇਆ, ਮੈਂ ਕੈਮਰੇ ਵੱਲ ਘੱਟ ਦੇਖਿਆ। ਤੇ ਆਪਾਂ ਨੇ ਦਾਲ ਚੌਲ ਬਣਾਤੇ, ਜਿਵੇਂ ਤੁਸੀਂ ਕੱਲ ਵਾਲੇ ਵਲੌਗ 'ਚ ਦੇਖਿਆ। ਫਿਰ ਆ ਕੇ ਮੈਂ ਦਾਲ ਬਣਾਈ, ਚੌਲ ਬਣਾਏ ਤੇ ਹਜੇ ਅਸੀਂ ਰੋਟੀ ਖਾਣੀ ਹੈ। ਰੋਟੀ ਖਾ ਕੇ ਖਾਂਦੇ ਹਾਂ, ਪਹਿਲਾਂ ਦਮਨ ਨੂੰ ਸ਼ੂਜ਼ ਦਵਾ ਲਿਆਈਏ। ਤੇ ਸਾਡਾ ਸਿਮਰਨ ਜਿਹੜਾ ਗਿਆ ਹੋਇਆ ਹੈ ਫਰੈਂਡ ਆਪਣੀ ਨਾਲ ਸ਼ਾਪਿੰਗ ਕਰਨ, ਉਹ ਹਜੇ ਆਈ ਨਹੀਂ। ਮੈਨੂੰ ਫੋਨ ਆਇਆ ਸੀ, ਕਹਿੰਦੀ ਮੰਮਾ ਤੁਸੀਂ ਉੱਥੇ ਹੀ ਆ ਜਿਓ। ਆ ਜਾ ਦਮਨ, ਤੂੰ ਤਾਂ ਬਹੁਤ ਟਾਈਮ ਲਾ ਰਹੀ ਹੈ।
ਯਾਰ, ਸ਼ੂਜ਼ ਕਿੰਨੇ ਖਰਾਬ ਜਿਹੇ ਤਾਂ ਹੈਗੇ ਨੇ, ਟਾਈਮ ਲੱਗਦਾ ਪਾਉਣ ਨੂੰ।
ਆਹੋ, ਖਰਾਬ ਨੇ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਕੱਲ, ਕਹਿੰਦੇ ਕਿ ਹੀਟਰ ਨਾਲ ਕੱਪੜੇ ਸੁਕਾ ਲਓ। ਅਸੀਂ ਇਸੇ ਕਰਕੇ ਐਸ ਰੂਮ 'ਚ ਰੱਖੇ, ਨਾਲ ਹੀਟਰ ਹੈ ਕਿ ਚਲੋ ਥੋੜੇ ਬਹੁਤੇ ਸੁੱਕ ਜਾਂਦੇ ਨੇ। ਆ ਜਾ ਮੇਰੀ ਪੁੱਤਰੀ, ਆ ਜਾ। ਦੇਖੋ ਗਾਇਜ਼, ਦੇਖੋ ਗਾਇਜ਼, ਅਸੀਂ ਸਕੂਟੀ ਜਾ ਰਹੇ ਹਾਂ ਠੰਡ 'ਚ, ਠੰਡ 'ਚ ਮਰਨਾ।
ਹਾਂ, 3 ਇਨ 1 ਇਹ ਕਰਨ ਜਾ ਰਿਹਾ, 3 ਇਨ 1, ਵੀ ਤਿੰਨ ਜਣੇ ਇੱਕ ਸਕੂਟਰੀ ਤੇ।
ਅੱਗੇ ਵੀ ਜਾਂਦੇ ਆ, ਅੱਜ ਕਿਹੜਾ ਕੋਈ ਨਵੇਂ ਜਾ ਰਹੇ ਆ।
ਆ ਜਾਓ ਆ ਜਾਓ। ਲਓ ਜੀ, ਅਸੀਂ ਆ ਗਏ ਵਾਪਸ ਤੇ ਸਾਨੂੰ ਜਿਹੜਾ ਸ਼ੂਜ਼ ਸੀ ਉਹ ਨਹੀਂ ਮਿਲ ਪਾਏ, ਕਿਉਂਕਿ ਨਾ ਉਹਨਾਂ ਨੇ ਸ਼ੋਰੂਮ ਜਿਹੜਾ ਸੀ ਆਪਣਾ ਬੰਦ ਕਰਤਾ, ਕਰਨ ਲੱਗੇ ਹੀ ਸੀਗੇ ਤੇ ਅਸੀਂ ਪਹੁੰਚ ਗਏ ਤੇ ਸਾਨੂੰ ਉਹਨਾਂ ਨੇ ਇਹ ਕਿਹਾ ਕਿ ਅੰਦਰ ਵੜਦੇ ਅਸੀਂ ਸ਼ੋਰੂਮ ਬੰਦ ਕਰਨ ਲੱਗੇ, ਥੋੜਾ ਜਲਦੀ ਕਰ ਲਿਓ। ਤੇ
ਪਤਾ ਕੀ ਸੀ, ਦਮਨ ਕਹਿੰਦੀ ਕਿ ਮੈਂ ਪਾਪਾ ਨਾਲ ਜਾਣਾ ਲੈਣ, ਪਾਪਾ ਨਾਲ ਜਾਣਾ ਲੈਣ। ਪਾਪਾ ਦੇ ਚੱਕਰਾਂ 'ਚ ਕਿ ਪਾਪਾ ਨੂੰ ਆਫਿਸ ਅੱਜ ਥੋੜਾ ਆਫਿਸ ਦਾ ਕੰਮ ਘੱਟ ਏ, ਉਹ ਚੱਕਰਾਂ 'ਚ ਚਲੇ ਗਏ ਤੇ ਟਾਈਮ 8 ਵਜੇ ਦਾ ਹੀ ਤੁਸੀਂ ਦੇਖਿਆ ਵਲੌਗ 'ਚ ਪਿੱਛੇ।
ਹਾਂ, ਤੇ ਉਹਨਾਂ ਨੇ ਸ਼ੋਰੂਮ ਜਿਹੜਾ ਬੰਦ ਕਰਨਾ ਸੀਗਾ ਤੇ ਸਾਨੂੰ ਵੀ ਲੱਗਿਆ ਜਲਦਬਾਜ਼ੀ 'ਚ ਕੋਈ ਚੀਜ਼ ਗਲਤੀ ਨਾਲ ਲਿਆਵਾਂਗੇ ਤੇ ਬਾਅਦ 'ਚ ਪਤਾ ਲੱਗੂਗਾ ਵੀ ਇਹ ਅਸੀਂ ਚੀਜ਼ ਗਲਤ ਲੈ ਲਈ।
ਹੋਰ ਗਲਤ ਆ ਗਿਆ।
ਤੇ ਅਸੀਂ ਕਿਹਾ ਵੀ ਨਹੀਂ, ਮੈਂ ਉਹਦੀ ਜੈਸੇ ਇੱਕ ਦੋ ਸ਼ੂਜ਼ ਦੇਖੇ, ਮੈंने ਕਿਹਾ ਨਹੀਂ ਨਹੀਂ, ਆਪਾਂ ਲੈਣਾ ਨਹੀਂ।
ਦਮਨ ਵਿਚਾਰੀ ਦਾ ਤੇ ਦਿਲ ਕੰਮ ਕਰਦਾ ਸੀ ਕਿ ਮਸਾਂ ਮੈਨੂੰ ਦਵਾਣ ਆਏ ਨੇ ਤੇ ਅੱਜ ਫੇਰ ਮੇਰਾ ਕੈਂਸਲ ਵਿਚਾਰੀ।
ਹਾਂ ਹਾਂ,
ਇੱਕ ਦੂਜਾ ਇੱਧਰ ਰੈਡ ਟੇਪ, ਮੈਂ ਫੇਰ ਆਉਂਦੇ ਆਉਂਦੇ ਤੁਹਾਨੂੰ ਕਿਹਾ, ਮੈਂ ਕਿਹਾ ਆਪਾਂ ਨਾ ਇੱਧਰ ਜਾ ਕੇ ਆਉਂਦੇ ਆ ਜੇ ਖੁੱਲਾ ਹੋਇਆ। ਜੇ ਉਹਨਾਂ ਨੇ ਵਧੀਆ ਕਿਹਾ ਕਿ ਚਲੋ ਕੋਈ ਗੱਲ ਨਹੀਂ, ਪਰ ਉਹ ਵੀ ਬੰਦ ਸੀ।
ਉਹ ਵੀ ਬੰਦ ਹੋ ਚੁੱਕਿਆ ਸੀ। ਦਾਲ ਚਾਵਲ।
ਅੱਜ ਮਾਹਾਂ ਦੀ ਦਾਲ ਤੇ ਨਾਲ ਚੌਲ। ਦਮਨ ਨੂੰ ਫੜ ਘਿਓ ਪਾ ਲੈ ਪੁੱਤ। ਠੰਡ 'ਚ ਨਾ ਕੁਛ ਨਹੀਂ ਬਣਾਇਆ ਹੈਗਾ, ਪਿੰਨੀਆਂ ਪੁੰਨੀਆਂ ਕੁਛ ਨਹੀਂ ਬਣਾਇਆ, ਟਾਈਮ ਨਹੀਂ ਲੱਗਣ ਡਿਆ, ਇੰਨੇ ਬਿਜ਼ੀ ਆ ਪੁੱਛੋ ਨਾ। ਕੱਲ ਨੂੰ ਮੈਂ ਇਹ ਕੰਮ ਕਰਨਾ ਕਰਨਾ। ਇੱਕ ਸਾਡੀ ਮਿਕਸੀ ਖਰਾਬ ਹੈ, ਤੁਹਾਨੂੰ ਵੀ ਪਾ ਦਵਾਂ ਰੋਟੀ?
ਹਾਂ, ਮੈਨੂੰ ਵੀ ਦੇ ਦਿਓ।
ਕਿਵੇਂ ਬਣੇ ਦਾਲ ਚੌਲ?
ਫੈਂਟਾਸਟਿਕ।
ਫੈਂਟਾਸਟਿਕ। ਇੱਧਰ ਮੇਰੀ ਰੋਟੀ, ਪਿਆਜ਼ ਲੈ ਲਓ, ਪਿਆਜ਼ ਲੈਣਾ ਤਾਂ। ਆਹ ਸਵੇਰ ਦੀ ਇੱਕ ਪਰੌਂਠੀ ਪਈ ਸੀ, ਮੈਂ ਵੀ ਨਾਲ ਖਾ ਲਾਂ। ਇਹ ਲੈਣੀ ਤੁਸੀਂ? ਲੈ ਲਓ। ਕੀ ਹੋ ਗਿਆ ਦਮਨ? ਖਾ ਪੀ ਕੇ ਰੋਟੀਆਂ ਤਾਂ ਹੁਣ ਮੁੱਦੇ ਹੋਏ ਫਿਰਦੇ ਹੋ।
ਸੁਣੋ, ਉਹ ਉੱਥੇ ਦੇਖੋ ਤੇ ਕਮਰੇ 'ਚ ਕੋਈ ਬੈਠਾ, ਦੇਖ। ਆ ਜਾ ਦਮਨ, ਆ ਜਾ, ਦੇਖ ਕੇ ਤੂੰ ਮੂਹਰੇ ਚੱਲ, ਮੈਂ ਨਹੀਂ
ਬਟ ਤੁਹਾਡਾ ਸਿਰ ਬੈਠਾ ਆ ਦੇ।
ਕੌਣ ਬੈਠਾ ਹੈ?
ਆ ਜਾ, ਆ ਜਾ, ਆ ਜਾ।
ਮੈਂ ਤਾਂ ਆਂਦੇ ਹੋਏ ਦੇਖ ਲਿਆ, ਮੈਂ ਕਿਹਾ ਉੱਥੇ ਕੋਈ ਬੈਠਾ ਹੈ।
ਦੇਖ ਮਾੜੇ
ਚਲੋ ਅੱਗੇ।
ਓਏ ਹੋਏ,
ਕੈਮਰੇ ਵਿਊਅਰਸ ਨੂੰ ਦਿਖਾ।
ਤੁਸੀਂ ਚੱਲੋ ਪਾਪਾ ਅੱਗੇ।
ਮੈਂ ਨਹੀਂ ਜਾਊਂਗਾ।
ਪਰੇ ਹੋ, ਉਹੀ ਮਾਰੀ ਜਾਂਦੇ ਦੋਨੇ ਕਮਲੇ।
ਉਹ ਦੇਖਦਾ ਸੀ ਰਜਾਈ ਦੇ ਵਿੱਚ ਕੋਈ ਪਿਆ ਉੱਥੇ, ਦੇਖਦਾ ਸੀ। ਚੱਲ ਹਟ ਜਾ, ਤੂੰ ਅੱਗੇ ਚੱਲ ਨਾ, ਅੱਗੇ ਚੱਲ।
ਉਹ ਮੈਂ ਕਿਉਂ ਜਾਵਾਂ?
ਤੂੰ ਕਹਿੰਦੀ ਮੈਂ ਫੌਜ 'ਚ ਭਰਤੀ ਹੋਣਾ, ਕਿੱਥੋਂ ਭਰਤੀ ਹੋ ਜਾਏਗੀ ਤੂੰ? ਮਾੜਾ ਜਿਹਾ ਅੱਗੇ ਹੋ ਕੇ ਜਾ ਕੇ ਦੇਖਿਆ।
ਐ ਕਿੱਥੇ?
ਉਹ ਸੱਚੀ ਲੱਗ ਰਿਹਾ।
ਵਾਕਈ ਐ ਲੱਗਦਾ ਕੋਈ ਅੰਦਰ ਸੁੱਤਾ ਹੋਇਆ, ਦੇਖੀ।
ਆ ਜਾ, ਆ ਜਾ, ਦਮੂ ਨੂੰ ਭੇਜ, ਦਮੂ ਨੂੰ ਭੇਜ,
ਪਾਪਾ ਨਹੀਂ, ਨਹੀਂ ਪਾਪਾ,
ਦਮਨ ਜਾ ਦੇਖਿਆ।
ਦਮੂ ਜਾ ਦੇਖਿਆ।
ਪਾਪਾ ਨਹੀਂ, ਪਾਪਾ ਤੁਸੀਂ ਨਾਲ ਆਓ।
ਆ ਦੇ ਲੋ, ਸਾਡੇ
ਦੇਖ ਕੇ ਤਾਂ
ਮੈਂ ਨਹੀਂ।
ਰਾਤ ਨੂੰ ਸਾਡੇ ਘਰੇ ਕੌਣ ਆ ਗਿਆ?
ਤੂੰ ਫੌਜ 'ਚ ਭਰਤੀ ਹੋਣਾ ਪੁੱਤ, ਉੱਥੇ ਦੁਸ਼ਮਣ ਬੈਠਾ ਹੈ, ਦੇਖੋ
ਕੌਣ ਆ ਗਿਆ ਰਾਤ ਨੂੰ?
ਪਾਪਾ ਹਿਲ ਰਿਹਾ ਕੰਬਲ।
ਉੱਥੇ ਭੂਤ ਤਾਂ ਨਹੀਂ ਬੈਠਾ।
ਦੁਸ਼ਮਣ ਨਹੀਂ, ਭੂਤ ਬੈਠਾ।
ਮੰਮਾ ਦੇਖ। ਨਹੀਂ ਪਾਪਾ, ਮੈਂ ਨਹੀਂ ਜਾਣਾ, ਪਾਪਾ ਤੁਸੀਂ
ਆ ਜਾ, ਆ ਜਾ,
ਜਦਮਨ,
ਨਾਲ ਹੋ।
ਆ ਜਾ, ਆ
ਚਲੋ।
ਜੱਟਾਂ ਦੀਆਂ ਕੁੜੀਆਂ ਤੋਂ ਹੀ ਨਹੀਂ ਡਰਦੀਆਂ।
ਤੂੰ ਅੱਗੇ ਰਹਿ ਬਸ, ਤੂੰ ਅੱਗੇ ਰਹਿ।
ਚੱਲ, ਉਹ ਗਿਆ ਸ਼ੇਰ ਮੇਰਾ।
ਮੰਮੀ ਕਿਹੜਾ ਹੈ?
ਰਾਤ ਨੂੰ ਸਾਡੇ ਘਰੇ ਆਏ ਭੂਤ ਹੈ, ਉਹ ਕੰਮ ਹੋ ਗਿਆ ਹੈ।
ਹੋਰ।
ਦਮਨ, ਕੀ ਨਿਕਲਿਆ ਦੱਸ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਹੈਗਾ ਨੈਕਸਟ ਡੇ ਤੇ ਰਾਤ ਜਿਵੇਂ ਤੁਸੀਂ ਦੇਖਿਆ ਕਿ ਸਾਡੇ ਘਰੇ ਭੂਤ ਆ ਗਿਆ ਸੀ, ਤੇ ਜਦੋਂ ਭੂਤ ਆਇਆ ਸੀ ਉਦੋਂ ਬਾਅਦ ਫਿਰ ਦਮਨ ਨੇ ਭੂਤ ਨੂੰ ਮਾਰਤਾ ਸੀ, ਹੈ ਦਮਨ?
ਹਾਂਜੀ।
ਤੇ ਦਮਨ ਪੂਰਾ ਡਰਿਆ ਹੋਇਆ ਸੀ ਰਾਤ, ਤੇ ਹੁਣ ਦਮਨ ਬਿਲਕੁਲ ਨਾਰਮਲ ਹੈ, ਹਨਾ? ਤੇ ਆਜੋ ਫਿਰ ਇੱਧਰ ਆਜੋ, ਇੱਧਰ ਬਾਹਰ ਗੱਲ ਕਰੀਏ। ਤੇ ਅੱਜ ਜੀ ਸਾਡੇ ਨਿਕਲੀ ਹੋਈ ਹੈ ਧੁੱਪ, ਮੌਸਮ ਸਾਫ਼ ਹੈ ਥੋੜਾ ਜਿਹਾ, ਤੇ ਅਸੀਂ ਜਾਣਾ ਬਾਜ਼ਾਰ। ਜਿਵੇਂ ਤੁਸੀਂ ਦੇਖਿਆ ਦਮਨ ਨੂੰ ਸ਼ੂਜ਼ ਨਹੀਂ ਦਵਾਏ ਹੋਏ, ਤੇ ਅੱਜ ਫੇਰ ਜਾਣਾ ਸੀ। ਰਾਤ ਗਏ ਸੀ, ਰਾਤ ਬੰਦ ਸੀ, ਜੇ ਤੁਸੀਂ ਵਲੌਗ ਦੇ ਵਿੱਚ ਦੇਖਿਆ। ਤੇ ਹੁਣ ਜਾ ਕੇ ਦੇਖ ਕੇ ਆਉਂਦੇ ਆ ਤੇ ਦਮਨ ਨੂੰ ਸ਼ੂਜ਼ ਲੈ ਕੇ ਦੇਣੀ ਆ, ਦੇਣੇ ਪੈਣੇ ਨੇ ਕਿਉਂ ਇਹਨੇ ਬਹੁਤ ਦਿਮਾਗ ਖਰਾਬ ਕੀਤਾ, ਲੈ ਕੇ ਦਿਓ, ਲੈ ਕੇ ਦਿਓ। ਤੇ ਬਸ ਅਸੀਂ ਰੈਡੀ ਆ। ਤੇ ਆ ਨੇ ਸਿਮਰਨ ਨੇ ਨਾ ਦਮਨ ਦੀ ਲੋਅਰ ਪਾ ਲਈ ਓਂ ਹੀ, ਤੂੰ ਸੁਕੜੀ ਜੀ ਦਮਨ ਫਿੱਟ, ਉਹਨੂੰ ਇੰਨੀ ਸੋਹਣੀ ਆਉਂਦੀ।
ਤੇ ਮੈਨੂੰ ਕਿਹੜਾ ਸੋਹਣੀ ਨਹੀਂ ਲੱਗਦੀ ਫਿਰ।
ਤੇ ਅੱਜ ਦੇਖੋ ਜੀ ਬਾਹਰ ਧੁੱਪ ਨਿਕਲੀ ਆ, ਅਸੀਂ ਵੀ ਧੁੱਪੇ ਬੈਠੇ ਸੀ ਮੰਜੇ ਤੇ। ਆਹ ਸਿਮਰਨ ਹੁਣ ਸਟਾਈਲ ਮਾਰ ਰਹੀ, ਤੇ ਅੱਜ ਸਾਡੇ ਕੱਪੜੇ ਵੀ ਸੁੱਕ ਜਾਣਗੇ।
ਮੰਮੀ ਕਹਿੰਦੀ ਫੋਟੋ ਖਿੱਚ ਮੇਰੀ।
ਓ ਹੋ ਹੋ। ਇਧਰ ਗਾਇਸ ਆਪਣੀ ਚਾਹ ਬਣ ਗਈ, ਚਾਹ ਪੀ ਲਈਏ ਪਹਿਲਾਂ, ਚਾਹ ਪੀ ਕੇ ਫਿਰ ਬਾਜ਼ਾਰ ਚੱਲਦੇ ਆਂ। ਇੱਧਰ ਹੋਣ ਲੱਗਾ ਫੋਟੋ ਸ਼ੂਟ। ਓ ਹੋ ਹੋ, ਇੰਨੇ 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 ਸਟਾਈਲ ਵੱਜ ਰਹੇ ਸਿਮਰਨ। ਸਿਮਰਨ ਨੇ ਸੰਗ ਜਾਣਾ। ਤੇ ਜਦੋਂ ਅਸੀਂ ਕਹਿੰਦੇ ਹਾਂ ਉਦੋਂ ਸਾਡੀ ਕੋਈ ਫੋਟੋ ਨਹੀਂ ਖਿੱਚਦਾ ਹੈ। ਕਿੱਥੇ ਕਿੱਥੇ ਧੁੱਪ ਚੜੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵਲੌਗ ਰਾਤ ਨੂੰ ਹੀ ਆ ਜਾਣਾ ਤੁਹਾਡੇ ਕੋਲ, ਤੇ ਅੱਜ ਹੀ ਦੱਸ ਦਿਓ ਕਿ ਅੱਜ ਕਿੱਥੇ ਕਿੱਥੇ ਧੁੱਪ ਚੜੀ ਹੈ। ਬਹੁਤ ਸੋਹਣੀ ਆਈ ਫੋਟੋ। ਤੇ ਇੱਧਰ ਆਪਾਂ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਨੇ ਬਾਜ਼ਾਰ ਜਾਣਾ। ਸਿਮਰਨ ਮੈਨੂੰ ਪੁੱਛ ਰਹੀ, ਮੰਮਾ ਸੋਹਣੀ ਆਈ ਫੋਟੋ? ਹੂੰ ਹੂੰ ਘੈਂਟ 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 ਵਿਊ।
ਚੱਲ ਵੀਡੀਓ ਬਣਾ ਦੇ, ਠੀਕ ਹੈ?
ਚੰਗਾ।
ਮੈਂ ਪਾਪਾ ਨੂੰ ਕਹਿ ਰਹੀ ਸੀਗੀ।
ਮੈਂ
ਹੁਣ ਬੋਲ, अब बोल, अब तू जिंदा नहीं बचेगी।
ਬਹੁਤ ਮਾਰ ਦੇ, ਮਾਰ ਦੇ, ਮੇਰੇ ਕੋ ਮਾਰ ਦੇ।
यूट्यूबर फैमिली, आज आपकी यूट्यूबर को खत्म कर दूंगी मैं आज।
ਗਾਇਸ, ਬਾਸੀ ਫੈਮਿਲੀ ਅੱਜ ਖਤਮ ਹੋ ਜਾਏਗੀ।
खत्म कर दूंगी मैं आज।
ਅੱਜ ਬਾਸੀ ਫੈਮਿਲੀ ਸੋਨੂ ਮਰ ਗਈ। ਅੱਜ ਟਾਈਟਲ ਇਹ ਲੈਂਦੀ ਹੈ, ਬਾਸੀ ਫੈਮਿਲੀ ਵਾਲੀ ਸੋਨੂ ਮਰ ਗਈ, ਹੈ ਨਾ?
नहीं, शुभ शुभ बोलते हैं, ऐसे नहीं बोलते ऐसे।
ਹਾਂ, ਫਿਰ ਲੋਕਾਂ ਨੂੰ। ਅੱਛਾ, ਇੱਕ ਗੱਲ ਮੈਂ ਹੋਰ ਦੱਸਾਂ, ਸ਼ੂਜ਼ ਲਿਆ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਸਾਲ ਤੋਂ ਉੱਤੇ ਹੋ ਗਿਆ, 1.5 ਸਾਲ 2 ਸਾਲ ਲਾ ਲਓ ਹੋ ਗਏ। ਇੰਨੇ ਕੰਫਰਟ ਨੇ। ਤੇ ਦੂਜੀ ਗੱਲ ਇਹ, ਮੈਂ ਇਹਦੇ ਕਦੇ ਲੇਸਿਸ ਨਹੀਂ ਖੁੱਲੇ, ਮੈਂ ਬਿਨਾਂ ਲੇਸਿਸ ਤੋਂ ਹੀ ਐਂ ਹੀ ਪਾ ਲੈਣੀ ਆ ਬਸ। ਲੇਸਿਸ ਤਾਂ ਇਹਦੇ ਬਸ ਕਦੇ ਹੈ ਜੇ ਟਾਈਟ ਕਰ ਲਏ ਕਰ ਲਏ।
ਵਾਲ ਖਿਲਾਰਤੇ ਮੈਂ ਤੁਹਾਡੇ ਮੈਂ ਸਾਰੇ।
ਦੱਸ ਸਿੰਮੂ, ਚੰਗੀ ਗੱਲ ਆ। ਦੇਖ ਕਿੱਧਰ ਜਾ ਰਹੇ ਮੇਰੇ, ਕਿੱਧਰੋਂ।
ਐ ਸੈੱਟ ਕਰ ਇਧਰੋਂ, ਐਵੇਂ ਇਧਰੋਂ।
ਮੈਨੂੰ ਅਲਰਜੀ ਹੋ ਗਈ ਸਾਰੇ ਮੇਰੇ ਆ ਵਾਲਾਂ ਕਰਕੇ। ਤੇ ਮੈਂ ਪਹਿਲਾਂ ਆਹ ਗੱਲ ਪੂਰੀ ਕਰ ਲਾਂ ਕਿ ਮੈਂ ਇਹਦੇ ਕਦੇ ਲੇਸਿਸ ਨਹੀਂ ਖੁੱਲੇ ਜਦੋਂ ਦੇ ਲਿਆਂਦੇ, ਬਸ ਐਂ ਹੀ ਆਪਾਂ ਨੇ ਬੂਟ ਪਾ ਲੈਣੇ, ਐਂ ਹੀ ਤੁਰ ਪੈਣਾ। ਇੱਕ ਆਹ ਬੰਦੇ ਨੇ ਜਿਹੜੇ ਆਫਿਸ ਜਾ ਕੇ ਰਾਜੀ ਨਹੀਂ ਹੈਗੇ। ਸਵੇਰੇ ਮੈਂ ਟਿਫਨ ਪੈਕ ਕੀਤਾ, ਆਹ ਦੇਖ ਲਓ, ਤੇ ਆਹ ਖੋਲ ਕੇ ਹੁਣ ਰੋਟੀਆਂ ਗਰਮ ਹੋ ਰਹੀਆਂ ਨੇ। ਤੇ ਘਰੇ ਹੀ ਬੈਠੇ ਆਪਾਂ ਅੱਜ, ਉਹ ਕੁਝ ਮਜਬੂਰੀ ਸੀ ਤਾਂ ਘਰੇ ਬੈਠੇ ਨੇ, ਜਾਣਾ ਪਿਆ ਸੀ ਕਿਤੇ। ਉਹ ਦੇਖ, ਉਹ ਦੇਖ, ਮੈਂ ਕਰ ਦਿੰਨੀ ਆ, ਨਾਲ ਸਲਾਦ ਖਾਦਾ ਜਾ ਰਿਹਾ। ਸੋਨੂ ਨੂੰ ਨਹੀਂ ਔਖੀ ਕਰਨਾ, ਮੈਂ ਆਪ ਔਖਾ ਹੋ ਜਾਊਂਗਾ। ਕੋਟ ਤੇ ਘੜੇ ਚੋਂ ਕੱਢਿਆ ਤਾਰ, ਇੰਨੇ ਵੱਟ ਪਏ ਨੇ, ਇੰਨੇ ਵੱਟ ਪਏ ਜਿੰਨੇ ਕਹਿ ਦੋ। ਉਹ ਦੇਖੋ, ਦੇਖਿਆ, ਐਵੇਂ ਖਾ ਲਿਆ ਕਰੋ ਰੋਟੀ ਆਪੇ ਗਰਮ ਕਰਕੇ।
ਮੇਰਾ ਪਿੰਕ ਵਾਲਾ ਕੋਟ ਕਿੱਥੇ ਹੈ?
ਤੁਹਾਡੀ ਆਵਾਜ਼ ਕਿਉਂ ਨਹੀਂ ਨਿਕਲਣ ਡਈ, ਬੋਲਣ ਕਿਉਂ ਨਹੀਂ ਡਏ ਤੁਸੀਂ?
ਮੈਨੂੰ ਕਾਹਲੀ ਆ, ਤੂੰ ਜਾਣ ਦੇ।
ਖਾ ਲਓ, ਖਾ ਲਓ। ਆਪਾਂ ਪਹੁੰਚ ਗਏ ਦਮਨ ਵਾਸਤੇ ਬੂਟ ਲੈਣ।
ਦਮੂ ਕਹਿੰਦੀ ਮੈਂ ਉਹ ਵਾਈਟ ਚਾਹੀਦੇ ਨੇ, ਉਹ ਆ ਵਾਲੇ, ਆ ਵਾਲੇ।
ਕਿਹੜੇ ਤੂੰ ਸਾਬੀ ਭੂਆ ਭੇਜੇਗੀ ਫੇਰ?
ਉਹ ਵੀ ਲੈ ਲਾਂਗੀ।
ਆ ਦੇਖ ਲੈ, ਸਬੀ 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 ਦੇਖ ਲੈ ਕੀ ਕਹਿ ਰਹੀ ਦਮਨ, ਕਹਿੰਦੀ ਕਿ ਉਹ ਵੀ ਪਾਲਾਂਗੇ, ਇਹ ਵੀ ਪਾਲਾਂਗੇ, ਮੇਰੇ ਪੈਸੇ ਲਵਾਣੇ ਜ਼ਰੂਰ ਹੈ, ਭੂਆ ਦੇ ਨੀ ਲਵਾਣੇ।
ਫਿਰ ਕੀ ਹੋ ਗਿਆ?
ਆ ਵੀ ਸੋਹਣੇ ਨੇ।
ਕਲੈਕਸ਼ਨ ਬਣੀ ਰਹੂਗੀ ਯਾਰ। ਇਹਨੂੰ ਇਹ ਚੀਜ਼ ਨਹੀਂ ਪਸੰਦ ਹੈਗੀ ਨਾ।
ਚਲ ਠੀਕ ਹੈ, ਉਹਦੇ ਚ ਦੇਖ ਲਓ।
ਯਾਰ ਆ ਦੇਖੋ,
ਇਹ ਵੀ ਸੋਹਣੇ ਲੱਗਣਗੇ, ਇਹ ਵੀ ਸੋਹਣੇ ਲੱਗਣਗੇ।
ਲਾਈਟ ਵੇਟ ਨੇ, ਭਾਰੇ ਕਿੰਨੇ ਨੇ?
ਯਾਰ ਭਾਰੀ ਚੱਲਦੀ
ਭਾਰੇ ਚੱਲਦੇ ਨੇ। ਅੱਛਾ, ਮੈਨੂੰ ਤਾਂ ਪਤਾ ਨਹੀਂ।
ਯਾਰ, ਮੈਨੂੰ ਨਾ ਕਨਫਿਊਜ਼ਨ ਜਿਹੀ ਹੋ ਰਹੀ ਹੈ।
ਸਿਮੂ, ਇਹਦੀ ਕਨਫਿਊਜ਼ਨ ਸੈੱਟ ਕਰਵਾ।
ਇਹਦੇ 'ਚ ਸ਼ਾਇਦ ਮੇਰਾ ਸਾਈਜ਼ ਨਹੀਂ ਮਿਲਿਆ।
ਤੂੰ ਐਂ ਕਰ, ਸਾਰੇ ਲੈ ਜਾ ਕੇ ਇੱਥੋਂ।
ਇੱਕ ਇੱਕ ਜੋੜਾ ਸਾਰਿਆਂ ਦਾ ਲੈ ਲਾ।
ਲੈ ਵੀ ਜਾਊਂਗੀ, ਏਡੀ ਕੋਈ ਵੱਡੀ ਗੱਲ ਨਹੀਂ ਹੈਗੀ।
ਸਿਮੂ, ਕਾਰਡ ਕਿੱਥੇ ਦਿੱਤਾ ਪਾਪਾ ਨੇ?
ਠੀਕ ਹੋ ਗਿਆ।
ਆਹ ਪਿਆ। ਮੈਂ ਦਮਨ ਕਾਰਡ ਤਾਂ ਆਇਆ ਨਹੀਂ, ਮੈਂ ਕਿੱਥੇ ਲੱਗ ਦੇਣਾ ਤੈਨੂੰ।
ਮੈਂ ਰੋ ਪੈਣਾ ਸੀ।
ਦਮੂ, ਹੋਰ ਵੀ ਦੇਖ ਲੈ ਜੇ ਕੋਈ ਹੋਰ ਪਸੰਦ ਹੈ ਤਾਂ।
ਖੜ ਜਾਓ, ਲਿਆ ਲੈਣ ਦੇ, ਪਾ ਕੇ ਦੇਖਦੇ।
ਬਹੁਤ ਰੀਲਾਂ ਸ਼ੀਲਾਂ ਬਣ ਰਹੀਆਂ ਦਮਨ ਦੀਆਂ।
ਇਹਨਾਂ ਦੀ ਫੋਟੋ ਖਿੱਚਦਾ।
ਫੋਟੋ ਖਿੱਚ ਰਹੀ? ਅੱਛਾ।
ਦੀਦੀ,
ਬਣਾ ਲੈ, ਬਣਾ ਲੈ।
ਯਾਰ ਪੈਂਟ ਨਹੀਂ ਸੋਹਣੀ
ਹੁਣ ਖੂਹ ਚੋਂ ਕੱਢਣ ਤੱਕ ਬੂਟ ਆਏ ਨਹੀਂ।
ਖੂਹ 'ਚ ਹੀ ਪਏ ਨੇ।
ਮੈਨੂੰ ਤਾਂ ਲੱਗਦਾ ਖੂਹ 'ਚ। ਤੈਨੂੰ ਨਹੀਂ ਲੈ ਕੇ ਦੇਣੇ, ਤੂੰ ਉਹਨਾਂ ਮੂੰਹ ਸਵਾਰ ਹੈਂ। ਹੋਰ ਇਹਨੂੰ ਹੀ ਲੈ ਕੇ ਦੇਣੇ ਬਸ, ਦਮੂ ਨੂੰ ਹੀ। ਅੱਗੋਂ ਉਂਗਲ ਅੰਗੂਠਾ ਟੱਚ ਹੁੰਦਾ ਹੋਵੇ ਨਾ ਟੱਚ ਕਰਨੀ ਮੇਰੀ। ਨਹੀਂ ਨਹੀਂ, ਬਸ ਥੋੜਾ ਲੂਜ਼ ਵੀ ਹੋ ਜਾਣਾ ਇਹ, ਕੋਈ ਚੱਕਰ ਨਹੀਂ।
ਸਪੇਸ ਪਈ ਹੈ।
ਅੰਗੂਠਾ ਨਾ ਟੱਚ ਹੁੰਦਾ ਹੋਵੇ।
ਸਕੂਲ ਸ਼ੂਜ਼ ਵਰਗੇ ਲੱਗ ਰਹੇ ਨੇ ਵਾਈਟ ਜਿਹੜਾ ਹੈ ਦਮੂ ਦਮੂ।
ਐ ਨਾ ਕਹਿ ਹੁਣ ਤੂੰ। ਸਕੂਲ ਸ਼ੂਜ਼ ਉਹ ਹੋਰ ਚੀਜ਼ ਹੈ ਪੁੱਤਰ,
ਉਹ ਤਾਂ ਹੋਰ ਚੀਜ਼ ਹੁੰਦੀ ਹੈ।
ਉਹ ਤਾਂ ਫਿਰ ਆ ਸਪੋਰਟਸ ਨੇ।
ਹਾਂਜੀ, ਹਾਈ ਨੈਕ ਆ ਗਿਆ।
ਸਿਮਰਨ ਨੂੰ ਡਬਲ ਮਾਈਂਡਡ ਨਾ ਕਰ ਵਿਚਾਰੀ ਨੂੰ।
ਚੱਲ ਚੱਲ, ਠੀਕ ਠੀਕ।
ਖਿੱਚੀ ਸਿੰਪਲ ਫੋਟੋ ਖਿੱਚੀ ਕੋਈ।
ਉਹ ਦੁਕਾਨ ਤੇ ਕੀ ਕਰਨ ਗਈ ਹੈ?
ਪਾਗਲ, ਮੈਂ ਉਹ ਹੋਰ ਹੀ ਦੁਕਾਨ ਤੇ ਵੜ ਰਹੀ ਹਾਂ।
ਇਹ ਹੋਰ ਦੁਕਾਨ ਤੇ ਵੜ ਗਈ ਜਾ ਕੇ। ਖਾ ਖਾ ਕੇ ਬਰਗਰ ਦਾ ਮੂੰਹ ਮੋਟੀ ਹੋ ਗਈ ਹੈ।
ਕੱਲ ਤਾਂ ਖਾਇਆ ਸੀ ਮਸਾਂ।
ਹੁਣ ਅੱਜ ਵੀ ਖਾਇਆ। ਆ ਦੇਖ ਲੈ, ਮੈਂ ਬਰਗਰ ਵਾਲੀ ਦੁਕਾਨ ਤੇ ਖੜੀ ਆ।
ਤੁਸੀਂ ਕਿਹਾ ਸੀ ਖਾ ਲੈ, ਮੈਂ ਤਾਂ ਮਨਾ ਕੀਤਾ ਸੀ, ਫਿਰ ਤੁਸੀਂ ਧੱਕੇ ਨਾਲ ਦਵਾ ਕੇ, ਮੇਰੀ ਗਲਤੀ ਹੈ?
ਰੇੜੀ। ਰੋਟੀ ਖਾ ਕੇ ਆਉਣੀ ਸੀ ਨਾ।
ਹੈ?
ਰੋਟੀ।
ਤੁਸੀਂ ਬਣਾਈ ਨਹੀਂ, ਮੈਂ ਖਾਣੀ ਕੀ ਸੀ?
ਵਾਹ, ਉਹ ਤੁਹਾਡੇ ਵੇਲਾ ਸਿਮਰਨ ਗੱਲਾਂ ਸੁਣ ਰਹੀ ਇਹਦੀਆਂ। ਹਾਂ ਜਾ ਥੂ ਕੋਚ ਸਾਹਿਬ ਤੁਹਾਡੇ ਤੇ ਪਰੌਂਠੇ ਬਣੇ ਪਏ ਹਨ। ਬਰਗਰ ਬਹੁਤ ਸਵਾਦ ਹੁੰਦੇ ਨੇ, ਖਾਣ ਆਇਓ ਜ਼ਰੂਰ।
ਕੀ?
ਕਿੱਥੇ ਆ ਰੇੜੀ ਇਹ?
ਆਹ ਰੇੜੀ ਹੈ।
ਕੁਲਚੇ ਵੀ ਹਨ।